ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੰਗਾਨਗਰ ਦੇ ਪਿੰਡ 34 ਚੱਕ 34 MJD ਦੇ ਵਿੱਚ। ਤੇ ਦੋਸਤੋ, ਬੜਾ ਖੂਬਸੂਰਤ ਜਿਹਾ ਪਿੰਡ ਆ ਤੇ ਇਹ ਪਿੰਡ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਅੱਜ ਅਸੀਂ ਕੱਚੇ ਘਰ ਤੇ ਪਿੰਡ ਦੀ ਸੈਰ ਕਰਾਵਾਂਗੇ। ਦੋਸਤੋ, ਇਸ ਪਿੰਡ ਦੇ ਵਿੱਚ ਪੱਕੇ ਘਰ ਵੀ ਬਹੁਤ ਨੇ ਤੇ ਆਪਾਂ ਇਸ ਵੀਡੀਓ ਦੇ ਰਾਹੀਂ ਜ਼ਿਆਦਾਤਰ ਜਿਹੜੀ ਕਵਰੇਜ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਲਗਭਗ 40-50 ਸਾਲ ਪੁਰਾਣਾ ਜਿਹੜਾ ਮਾਹੌਲ ਸੀ, ਵਿਊ ਸੀ, ਉਸ ਚੀਜ਼ ਨੂੰ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਇਸ ਕਰਕੇ ਦੋਸਤੋ, ਇਸ ਪਿੰਡ ਦੇ ਵਿੱਚ ਜਿੰਨਾ ਕੁ ਪੁਰਾਣੀਆਂ ਚੀਜ਼ਾਂ ਸੀ, ਉਹਨਾਂ ਨੂੰ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਦੋਸਤੋ, ਇੱਥੇ ਬਹੁਤ ਸਾਰੇ ਘਰਾਂ ਦੇ ਵਿੱਚ ਜਿਹੜੇ ਕੱਚੇ ਮਕਾਨ ਨੇ, ਉਹ ਅੱਜ ਵੀ ਮੌਜੂਦ ਨੇ। ਉਹਨਾਂ ਦੇ ਵਿੱਚ ਚਾਹੇ ਲੋਕਾਂ ਨੇ ਮਾਲ ਪਸ਼ੂ ਵਾਸਤੇ ਰੱਖੇ ਹੋਏ ਆ ਜਾਂ ਕੋਈ ਇੱਕ ਅੱਧੀ ਬੈਠਕ ਆਪਣੇ ਵਾਸਤੇ ਰੱਖੀ ਹੋਈ ਆ। ਤਾਂ ਦੋਸਤੋ, ਇਸ ਘਰ ਦੀ ਤੁਹਾਨੂੰ ਇਹ ਬੈਠਕ ਦਿਖਾਉਣੇ ਆ, ਇਹਦੀ ਛੱਤ ਦਿਖਾਉਣੇ ਆ। ਉੱਪਰੋਂ ਜਿਹੜੀ ਛੱਤ ਆ, ਉਹ ਵੀ ਸਾਰੀ ਜਿਹੜੀ ਪੁਰਾਣੀ ਕਾਨਿਆਂ ਦੀ ਆ। ਦੋਸਤੋ, ਪੱਕੇ ਮਕਾਨਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਇਹ ਜਿਹੜੇ ਮਕਾਨ ਨੇ, ਇਹ ਬਹੁਤ ਠੰਡੇ ਨੇ, ਕਿਉਂਕਿ ਇਹਨਾਂ ਦੀਆਂ ਛੱਤਾਂ ਹੋਈਆਂ ਜਾਂ ਕੱਚੀਆਂ ਇੱਟਾਂ ਦੇ ਬਣੇ ਹੋਣ ਕਰਕੇ ਜਿਹੜਾ ਤਾਪਮਾਨ ਆ, ਉਹ ਇੱਥੇ ਘੱਟ ਹੁੰਦਾ ਹੈ। ਇਹ ਬਾਹਰਲੇ ਪਾਸੇ ਤੋਂ ਦਿਖਾ ਰਹੇ ਆ। ਦੋਸਤੋ, ਜਿਹੜੀ ਕੱਚੀ ਮਿੱਟੀ ਆ, ਉਹ ਸਾਂਭਣ ਦੇ ਨਾਲ ਹੀ ਅੱਜ ਇਹ ਇੰਨੇ ਸੋਹਣੇ ਲੱਗ ਰਹੇ ਆ, ਨਹੀਂ ਤਾਂ ਦੋਸਤੋ, ਕੱਚੀ ਮਿੱਟੀ ਦੀਆਂ ਚੀਜ਼ਾਂ ਦੀ ਕੋਈ ਬੁਨਿਆਦ ਨਹੀਂ, ਉਹ ਹੌਲੀ ਹੌਲੀ ਕਰਕੇ ਖੁਰ ਜਾਂਦੀਆਂ ਨੇ। ਉਸ ਤੋਂ ਬਾਅਦ ਇਹ ਦੂਸਰਾ ਘਰ ਦੇ ਵਿੱਚ ਇਹਨਾਂ ਨੇ ਵੀ ਤੂੜੀ ਵਗੈਰਾ ਸਾਂਭਣ ਦੇ ਵਾਸਤੇ ਜਿਹੜਾ ਇਹ ਮਕਾਨ ਸਾਂਭਿਆ ਹੋਇਆ ਹੈ। ਬਹੁਤ ਵੱਡਾ ਮਕਾਨ ਆ। ਦੋਸਤੋ, ਜ਼ਿਆਦਾਤਰ ਕੀ ਆ ਕਿ ਜਿਹੜੇ ਲੋਕਾਂ ਦੇ ਪੁਰਾਣੇ ਮਕਾਨ ਸੀ, ਉਹਨਾਂ ਨੂੰ ਪਸ਼ੂਆਂ ਵਾਸਤੇ, ਤੂੜੀ ਵਾਸਤੇ, ਇਹਨਾਂ ਚੀਜ਼ਾਂ ਲਈ ਰੱਖ ਲਿਆ ਤੇ ਆਪਦੇ ਜਿਹੜੇ ਲੋਕਾਂ ਨੇ ਨਵੇਂ ਮਕਾਨ ਪਾ ਲਏ। ਜਿਹੜੀਆਂ ਕੰਧਾਂ ਨੇ ਇਸ ਪਿੰਡ ਦੇ ਵਿੱਚ ਮਕਾਨਾਂ ਦੀਆਂ, ਉਹ ਅਕਸਰ ਹੀ ਕਾਫੀ ਸਾਰੀਆਂ ਕੱਚੀਆਂ ਮਿਲ ਜਾਂਦੀਆਂ ਨੇ, ਗਲੀਆਂ ਕੱਚੀਆਂ ਨੇ। ਬੜਾ ਖੂਬਸੂਰਤ ਵਿਊ ਆ ਦੋਸਤੋ। ਪੁਰਾਣੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਆਮ ਹੀ ਜਿਹੜੇ ਇੱਦਾਂ ਦੇ ਪਿੰਡ ਸੀ। ਉਸ ਤੋਂ ਬਾਅਦ ਦੋਸਤੋ, ਇੱਕ ਇਹ ਘਰ ਆ, ਇਹ ਤਕਰੀਬਨ ਹੀ ਜਿਹੜਾ ਚਾਰ ਚੁਫੇਰੇ ਤੋਂ ਸਾਰਾ ਕੱਚਾ ਘਰ ਆ। ਇਸ ਦੀ ਜਿਹੜੀ ਕੰਧ ਆ ਜਾਂ ਬਾਹਰਲੇ ਪਾਸੇ ਬਣੀ ਹੋਈ ਬੈਠਕ ਆ, ਉਹ ਵੀ ਸਾਰੀ ਕੱਚੀ ਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਇਹ ਸਾਹਮਣੇ ਵਾਲੇ ਪਾਸੇ ਤੇ ਆਪਾਂ ਦੇਖ ਰਹੇ ਆ, ਲੋਕ ਬਾਰਿਸ਼ਾਂ ਤੋਂ ਪਹਿਲਾਂ ਅਕਸਰ ਹੀ ਜਿਹੜੇ ਕੱਚੇ ਮਕਾਨਾਂ ਨੂੰ ਲਿਪਦੇ ਪੋਚਦੇ ਸੀ। ਇਹ ਸਾਹਮਣੇ ਬੈਠਕ ਤੁਹਾਨੂੰ ਦਿਖਾ ਰਹੇ ਆ। ਇਸ ਦੇ ਵਿੱਚ ਲੱਗੀ ਹੋਈ ਜਿਹੜੀ ਬਾਰੀ ਆ, ਇਹ ਵੀ ਦੋਸਤੋ ਪੁਰਾਣੀ ਆ ਤੇ ਇਹ ਵੀ ਤੁਹਾਨੂੰ ਬੈਠਕ ਆ ਜਿਹੜੇ ਅੰਦਰਲੇ ਪਾਸੇ ਤੋਂ ਵੀ ਦਿਖਾਉਣੇ ਆ। ਇਹ ਸਾਹਮਣੇ ਵਾਲੇ ਪਾਸੇ ਤੋਂ ਇਸ ਨੂੰ ਕਲੀ ਵਗੈਰਾ ਕੀਤੀ ਹੋਈ ਆ ਤੇ ਆਪਾਂ ਅੰਦਰਲੇ ਪਾਸੇ ਵੀ ਦੇਖਦੇ ਆ।
ਇੱਥੇ ਰਾਜਸਥਾਨ, ਹਰਿਆਣੇ ਦੇ ਵਿੱਚ ਹੁੱਕਾ ਵਗੈਰਾ ਜਿਹੜਾ ਉਹ ਆਮ ਹੀ ਚੱਲਦਾ ਹੈ। ਇਹ ਬਾਹਰਲੇ ਪਾਸੇ ਤੋਂ, ਗਲੀ ਵਾਲੇ ਪਾਸੇ ਤੋਂ ਤੁਹਾਨੂੰ ਫਰੰਟ ਦਿਖਾ ਰਹੇ ਹਾਂ। ਉਸ ਤੋਂ ਬਾਅਦ ਇੱਕ ਘਰ ਇਹ ਵੀ ਆ, ਇਹ ਵੀ ਤਕਰੀਬਨ ਜਿਹੜਾ ਘਰ ਆ ਉਹ ਕੱਚਾ ਤੇ ਇਹ ਪਰਿਵਾਰ ਦੱਸਦਾ ਹੈ ਕਿ 60-70 ਸਾਲ ਪੁਰਾਣਾ ਹੈ, ਸਾਰੀ ਕੱਚੀ ਕੰਧ ਆ। ਤੇ ਦੋਸਤੋ, ਅੱਜ ਇੱਥੇ ਜਿਹੜੀਆਂ ਪੁਰਾਣੇ ਟਾਈਮ ਦੇ ਵਿੱਚ ਜਿਨ੍ਹਾਂ ਨੂੰ ਹਾਰੇ ਵਗੈਰਾ ਕਿਹਾ ਜਾਂਦਾ ਸੀ, ਉਹ ਅੱਜ ਵੀ ਲੋਕ ਇੱਥੇ ਵਰਤੋਂ ਕਰਦੇ ਆ। ਅੱਜ ਕੱਲ੍ਹ ਤਾਂ ਆਮ ਘਰਾਂ ਦੇ ਵਿੱਚ ਸਿਲੰਡਰ ਵਗੈਰਾ ਦੀ ਵਰਤੋਂ ਹੁੰਦੀ ਆ। ਤੇ ਇਹ ਪਰਿਵਾਰ ਦੱਸਦਾ ਸੀ ਕਿ ਇਹ ਮਕਾਨ 60-70 ਸਾਲ ਪੁਰਾਣਾ ਹੈ ਤੇ ਸਿਰਫ ਉਹ ਪਰਿਵਾਰ ਦੀ ਸਾਂਭ ਸੰਭਾਈ ਕਰਕੇ ਹੀ ਇਹ ਅੱਜ ਦੋਸਤੋ ਇੰਨੀ ਵਧੀਆ ਹਾਲਤ ਦੇ ਵਿੱਚ ਹੈ। ਇਸ ਦੀ ਛੱਤ ਵੀ ਜਿਹੜੀ ਆਪਾਂ ਦੇਖ ਰਹੇ ਹਾਂ, ਉਹ ਪੁਰਾਣੀ ਆ। ਪੁਰਾਣਾ ਮਾਹੌਲ ਹੋਣ ਕਰਕੇ ਇਹਨਾਂ ਪਿੰਡਾਂ ਦੇ ਵਿੱਚ ਲੋਕ ਊਠ ਗੱਡੀ ਵਗੈਰਾ ਆਮ ਹੀ ਰੱਖਦੇ ਆ। ਪੰਜਾਬ ਦੇ ਵਿੱਚ ਤਾਂ ਬਲਦ ਗੱਡੀਆਂ ਵੀ ਤਕਰੀਬਨ ਖਤਮ ਹੁੰਦੀਆਂ ਜਾ ਰਹੀਆਂ ਨੇ, ਮੋਟਰਸਾਈਕਲਾਂ ਦੇ ਪਿੱਛੇ ਰੇਹੜੀਆਂ ਚੱਲ ਪਈਆਂ। ਤਾਂ ਇੱਥੇ ਦੋਸਤੋ ਅੱਜ ਵੀ ਜਿਹੜੀਆਂ ਉਹ ਊਠ ਗੱਡੀਆਂ ਦੇਖਣ ਨੂੰ ਮਿਲਦੀਆਂ ਨੇ। ਇਹ ਵੀ ਇੱਕ ਪੁਰਾਣਾ ਘਰ ਆ। ਦੋਸਤੋ, ਕਾਫੀ ਸਾਰੇ ਜਿਹੜੇ ਇਸ ਪਿੰਡ ਦੇ ਵਿੱਚ ਘਰ ਨੇ, ਉਹ ਪੁਰਾਣੇ ਦੇਖਣ ਨੂੰ ਮਿਲਦੇ ਨੇ। ਹਰ ਪਰਿਵਾਰ ਨੇ ਇੱਕ ਦੋ, ਇੱਕ ਦੋ ਜਿਹੜੇ ਮਕਾਨ ਕੱਚੇ ਉਹ ਸਾਂਭੇ ਹੋਏ ਆ। ਇਹ ਇੱਕ ਕਰਿਆਨੇ ਦੀ ਸ਼ਾਇਦ ਦੁਕਾਨ ਆ। ਇਹ ਦੁਕਾਨ ਤਾਂ ਬੰਦ ਆ, ਪਰ ਬਾਹਰਲੇ ਪਾਸੇ ਤੋਂ ਤੁਹਾਨੂੰ ਇਸ ਦਾ ਵੀ ਵਿਊ ਦਿਖਾ ਰਹੇ ਹਾਂ। ਦੋਸਤੋ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ ਕਿ ਇਸ ਪਿੰਡ ਦੇ ਵਿੱਚ ਪੱਕੇ ਮਕਾਨ ਵੀ ਬਹੁਤ ਸਾਰੇ ਆ, ਪਰ ਆਪਾਂ ਜਿਹੜਾ ਪੁਰਾਣਾ ਮਾਹੌਲ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀਡੀਓ ਦੇ ਰਾਹੀਂ, ਤਾਂ ਇਸ ਕਰਕੇ ਜ਼ਿਆਦਾਤਰ ਕੱਚੇ ਮਕਾਨਾਂ ਦੀ ਕਵਰੇਜ ਕੀਤੀ ਆ। ਇਹ ਦੋਸਤੋ ਇਸ ਪਿੰਡ ਦਾ ਜੋਹੜ ਆ, ਜਿਸ ਨੂੰ ਪੰਜਾਬ ਦੇ ਵਿੱਚ ਛੱਪੜ ਵੀ ਕਹਿੰਦੇ ਆ, ਟੋਭਾ ਵੀ ਕਹਿੰਦੇ ਆ। ਕਿੰਨਾ ਸੋਹਣਾ ਦੋਸਤੋ ਇਸ ਦਾ ਜਿਹੜਾ ਵਿਊ ਆਪਾਂ ਦੇਖ ਰਹੇ ਆ। ਦੋਨਾਂ ਪਾਸੇ ਤੇ ਜਿਹੜੇ ਪਿੱਪਲ ਦੇ ਦਰਖਤ ਨੇ, ਇੱਕ ਇਹ ਵੀ ਟੋਭਾ ਸੀ, ਪਰ ਇਹਦੇ ਵਿੱਚ ਹੁਣ ਪਾਣੀ ਵਗੈਰਾ ਨਹੀਂ ਹੈ, ਸੁੱਕਿਆ ਹੋਇਆ ਹੈ। ਤੇ ਇਸ ਦੇ ਆਹਮੋ ਸਾਹਮਣੇ ਦੋਨਾਂ ਪਾਸੇ ਜਿਹੜੇ ਉਹ ਪਿੱਪਲ ਦੇ ਦਰਖਤ ਨੇ ਤੇ ਸਾਰਾ ਇਹ ਜਿਹੜਾ ਕੱਚਾ ਛੱਪੜ ਆ, ਬਹੁਤ ਸ਼ਾਨਦਾਰ ਵਿਊ ਆ। ਵੀਡੀਓ ਦੇ ਵਿੱਚ ਦੋਸਤੋ ਮੈਂ ਜਿਹੜੀਆਂ ਪੰਛੀਆਂ ਦੀਆਂ ਆਵਾਜ਼ਾਂ ਤੁਹਾਨੂੰ ਉਹ ਵੀ ਸੁਣਨ ਨੂੰ ਮਿਲਣਗੀਆਂ, ਵੀਡੀਓ 'ਚ ਆਪਾਂ ਮਿਊਟ ਨਹੀਂ ਕੀਤੀਆਂ। ਤਾਂ ਬਿਲਕੁਲ ਇੱਕ ਜਿਹੜਾ ਕੁਦਰਤੀ ਨਜ਼ਾਰਾ ਹੈ, ਉਹ ਤੁਹਾਡੇ ਨਾਲ ਅਸੀਂ ਇਸ ਵੀਡੀਓ ਕਲਿੱਪ ਰਾਹੀਂ ਸਾਂਝਾ ਕਰ ਰਹੇ ਹਾਂ। ਦੋਸਤੋ, ਤੁਹਾਨੂੰ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ, ਤਾਂ ਕਿ ਵੱਧ ਤੋਂ ਵੱਧ ਦੋਸਤ ਮਿੱਤਰ ਇਹ ਪੁਰਾਣੇ ਜਿਹੜਾ ਵਿਊ ਆ ਉਸ ਦਾ ਆਨੰਦ ਮਾਣ ਸਕਣ।